ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਠੀਕ ਠਾਕ ਹਾਂ। ਬੜੇ ਦਿਨ ਹੋ ਗਏ, ਨਾ ਕੋਈ ਵਲੌਗ ਪਾਇਆ, ਨਾ ਕੋਈ ਵੀਡੀਓ, ਤੇ ਥੋੜ੍ਹਾ ਜਿਹਾ ਕੰਮ ਬਿਜ਼ੀ ਚੱਲਣ ਡਿਆ ਸੀ। ਇੱਕ ਤੇ ਸੁਭ ਦੀ ਮਾਸੀ ਦਾ ਵਿਆਹ ਸੀਗਾ, ਉੱਥੋਂ ਆਏ ਆਪਾਂ। ਇੱਕ ਵਿਆਹ ਰਹਿ ਗਿਆ ਬਸ ਹੋਰ, ਉਸ ਤੋਂ ਬਾਅਦ ਫਿਰ ਕਰਦੇ ਸਟੋਰੀ ਸ਼ੁਰੂ ਕੋਈ, ਫਿਰ ਚੱਲੂਗਾ ਕੰਮ ਕੰਟੀਨਿਊ। ਇੱਕ ਠੰਡ ਬੜੀ ਸੀਗੀ ਤੇ ਠੰਡ ਕਾਰਨ ਫਿਰ ਸ਼ੁਭਦੀਪ ਨਹੀਂ ਬਹਿੰਦਾ, ਇਹਦੇ ਕਰਕੇ ਵੀਡੀਓ ਬੰਦ ਕੀਤੀਆਂ ਸੀ ਆਪਾਂ ਥੋੜ੍ਹਾ। ਤੇ ਇਹ ਫਿਰ ਜਿੱਦ ਬੜੀ ਕਰਦਾ ਜਦੋਂ ਆਪਾਂ ਤੁਰੇ ਫਿਰੀਦਾ ਨਾ, ਫਿਰ ਇਹਨੂੰ ਹੁੰਦਾ ਮੈਨੂੰ ਨਾਲ ਲੈ ਕੇ ਤੁਰੇ ਫਿਰੋ। ਇਹ ਕਰਕੇ ਫਿਰ ਇਹਦੇ ਕਰਕੇ ਥੋੜ੍ਹਾ ਜਿਹਾ ਕੰਮ ਬੰਦ ਕੀਤਾ ਸੀਗਾ ਆਪਾਂ। ਤੇ ਹੁਣ ਕੋਈ ਨਹੀਂ, ਧੁੱਪਾਂ ਧਾਪਾਂ ਲੱਗ ਗਈਆਂ ਨੇ। ਇੱਕ ਸਾਨੂੰ ਵਿਆਹ ਸੀ ਦੋ, ਇੱਕ ਸੁਭਦੀਪ ਦੀ ਮਾਸੀ ਦਾ ਵਿਆਹ ਸੀ, ਉਹ ਅੱਜ ਵੇਖ ਕੇ ਆਏ ਆਪਾਂ। ਤੇ ਇੱਕ ਮੇਰੀ ਮਾਸੀ ਦੀ ਕੁੜੀ ਦਾ, ਉਹ ਹੁਣ ਥੋੜ੍ਹੇ ਦਿਨਾਂ ਤੱਕ ਉਹ ਵਿਆਹ ਵਾ, ਉਹ ਵੇਖ ਕੇ ਫਿਰ ਕੰਟੀਨਿਊ ਕੰਮ ਚਾਲੂ ਕਰਦੇ ਆਂ। ਤੇ ਇਹ ਕਰਕੇ ਸਾਡੇ ਕੋਲ ਵੀਡੀਓ ਨਹੀਂ ਪਈਆਂ। ਤੇ ਇੱਧਰ ਸੁਭਦੀਪ ਦੁਕਾਨ ਲਾ ਕੇ ਬੈਠਾ ਆਪਣੇ ਖਿਡੌਣਿਆਂ ਦੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਇੱਧਰ ਰਮਾਨ।
ਹੋਰ ਸੁਣਾਓ, ਕੀ ਹਾਲ ਚਾਲ?
ਹੋਰ ਕੋਈ ਗੱਲਬਾਤ?
ਹੋਰ ਬਸ ਏਦਾਂ ਹੀ। ਬਸ ਹੋਰ ਕਾਹਦੀ ਗੱਲ।
ਕਿੱਦਾਂ ਚੱਲਦੀ ਪੜ੍ਹਾਈ?
ਬੜੀ ਵਧੀਆ ਚੱਲਣ ਡਈ। ਪੇਪਰ ਡੇ ਹੁਣ, ਅਸੈਸਮੈਂਟ।
ਪੇਪਰ ਹੋ ਗਏ ਸ਼ੁਰੂ?
ਅਸੈਸਮੈਂਟ ਹੋਏ ਆ ਤੇ ਦੂਜੇ ਪੱਕੇ ਫਾਈਨਲ ਐਗਜ਼ਾਮ 13 ਨੂੰ।
ਅੱਛਾ।
ਹਾਂਜੀ।
ਠੀਕ ਹੈ, ਠੀਕ ਹੈ। ਇਹ ਵੀ ਸਾਡਾ ਨਿੱਕਾ ਜਿਹਾ ਐਕਟਰ। ਤੇ ਇੱਕ ਸਾਡਾ ਐਕਟਰ ਆ ਬੈਠਾ। ਸ਼ੁਭ, ਸ਼ੁਭ, ਸਤਿ ਸ੍ਰੀ ਅਕਾਲ ਬੁਲਾ ਦੋ ਯਾਰ। ਸ਼ੁਭ, ਸਤਿ ਸ੍ਰੀ ਅਕਾਲ ਬੁਲਾ ਦੇ ਯਾਰ।
ਕੀ ਹੈ?
ਐਦਾਂ ਨਾ ਕਰਿਆ ਕਰ। ਸ਼ੁਭੇ।
ਉਧਰ ਸਤਿ ਸ਼੍ਰੀ ਅਕਾਲ ਬੁਲਾਓ ਸਾਰਿਆਂ ਨੂੰ।
ਓਏ ਸ਼ੁਭੇ।
ਇੱਧਰ, ਇੱਧਰ।
ਇਹ ਮੁੰਡਾ ਆਇਆ ਮਾਸੀ ਦਾ ਵਿਆਹ ਵੇਖ ਕੇ ਤੇ ਹੁਣ ਵੇਖ ਅੱਖ ਨਹੀਂ ਮਿਲਾਉਂਦਾ। ਹੈਂ? ਵਿਆਹ ਬੜੇ ਖਾਂਦਾ ਏ ਹੁਣ। ਕਿਉਂ ਸ਼ੁਭ? ਓਏ ਸ਼ੁਭ। ਆਂਦਾ, ਹੂੰ।
ਉਹ ਖਾਂਦਾ ਹੀ ਨਹੀਂ ਆ।
ਸ਼ੁਭ, ਮਾਸੀ ਦੇ ਵਿਆਹ ਗਿਆ ਸੀ? ਹੈ ਓਏ?
ਇੱਧਰ।
ਸ਼ੁਭੂ, ਇੱਧਰ ਨੂੰ।
ਇੱਧਰ।
ਸ਼ੁਭਦੀਪ।
ਗਿਆ ਸੀ, ਗਿਆ ਸੀ।
<laughs> ਉਹ ਪਤਾ ਨਹੀਂ ਕਿਹਦੇ ਨਾਲ ਡਿਆ ਗੱਲਾਂ ਕਰਨ। ਸ਼ੁਭੇ, ਸ਼ੁਭ ਨੇ ਦੁਕਾਨ ਲਾਈ ਵੇਖੋ ਖਿਡੌਣਿਆਂ ਦੀ। ਉਲਟ ਪੁਲਟ ਕੀਤਾ ਕੰਮ ਆਉਂਦਿਆਂ ਹੀ।
ਤੇ ਫੜਨੀਆਂ ਇਹਨੇ ਇਹੋ ਜਿਹੀਆਂ ਚੀਜ਼ਾਂ ਈ ਆ ਨਿੱਕੀਆਂ ਨਿੱਕੀਆਂ ਜਿਹੜੀਆਂ ਮੂੰਹ 'ਚ ਪੈ ਜਾਣ ਬਸ। ਇਹਦਾ ਇਹ ਵੀ ਡਰ ਰਹਿੰਦਾ ਵੀ ਪਤਾ ਨਹੀਂ ਕਿਹੜੀ ਚੀਜ਼ ਇਹਨੇ ਫਸਾ ਲੈਣੀ।
ਆ ਡਿਆ ਸੀ ਹੁਣੇ ਊਠ ਜਿਹਾ। ਆ ਸਾਰੇ ਈ ਟੁੱਕ ਲਾ ਕੇ।
ਊਠ ਦੀ ਧੌਣ ਵੱਢ ਛੱਡੀ ਇਹਨੇ।
ਇਹ ਨਹੀਂ।
ਸ਼ੁਭ।
ਤੋਂ ਲੱਥਦਾ ਵਾ।
ਓ ਸ਼ੁਭ, ਤੂੰ ਊਠ ਤੋੜਤਾ ਈ ਓ। ਇਹ ਪਤਾ ਇਹ ਕਿੱਡੀ ਨਿਸ਼ਾਨੀ ਸਾਡੀ? ਹੈਂ? ਓ ਸ਼ੁਭ, ਤਾਂਹ ਮੂੰਹ ਕਰ। ਓ ਸ਼ੁਭ। ਸ਼ੁਭਦੀਪ। ਸ਼ੁਭ ਨੂੰ ਚਟਾਈ ਜਿਹੀ ਵਿਛਾ ਦਈ ਦੀ ਆ। ਇਹ ਤੇ ਬੈਠਾ ਰਹਿੰਦਾ, ਫਿਰ ਡਿੱਗਣ ਦਾ ਖਤਰਾ ਨਹੀਂ ਰਹਿੰਦਾ ਇਹਦਾ। ਉਦਾਂ ਸ਼ੈਤਾਨੀ ਬਹੁਤ ਕਰਦਾ ਏ। ਮੰਜੀ ਤੋਂ ਤੇ ਝੱਟ ਥੱਲੇ ਨੂੰ ਪਲਟ ਜਾਂਦਾ। ਵਾਹ ਵਾਹ ਵਾਹ, ਕੰਮ ਸੈੱਟ ਬੈਠਾ ਇਹਦਾ। ਇਹ ਵਿਛਾ ਕੇ ਤੇ ਬਿਠਾ ਛੱਡੋ ਬਸ। ਪਰ ਇਹ ਤੇ ਵੀ ਇੱਕ ਦਿਨ ਡਿੱਗ ਪਿਆ ਸੀ ਤੇ ਸਿਰ 'ਚ ਵੱਜਾ, ਥੱਲੇ ਵੱਜਾ ਸਿਰ ਇਹਦਾ ਤੇ ਰੋਣ ਡਿਆ ਪਿਆ ਸੀ, ਉਦੋਂ ਵੀ ਬੜਾ ਰੋਇਆ।
ਗੱਦਾ ਚਾਹੀਦਾ ਹੈ ਨਾ।
ਗੱਦਾ ਚਾਹੀਦਾ ਥੱਲੇ। ਸ਼ੁੱਭੇ। ਸ਼ੁਭਦੀਪ। ਚਾ। ਹਾਂ, ਕੀ? ਕੀ?
ਆ ਕੀ ਬਾਏ?
ਬਾਏ ਕਰਨ ਡਿਆ ਵਾ?
ਬਾਏ, ਬਾਏ, ਏਦਾਂ।
ਬਾਏ ਕਰਤੀ ਆ?
ਏਦਾਂ ਹੁੰਦਾ ਨਹੀਂ ਤੇ ਫਿਰ ਏਦਾਂ ਏਦਾਂ ਕਰਦਾ।
ਅੱਛਾ, ਬਾਏ ਕਰਤਾ ਸੀ।
ਅਜੇ ਤੇ ਸਟਾਰਟ ਹੀ ਹੋਇਆ ਵਲੌਗ, ਬਾਏ ਪਹਿਲਾਂ ਹੀ।
ਮਿਆਉ।
ਚੱਲ ਆਈ, ਆਈ ਟੱਕ।
ਇਹ ਵੀ ਹੁਣ ਆਂਹਦਾ ਵੀ ਮੈਨੂੰ ਫੋਨ ਚਾਹੀਦਾ ਬਸ। ਜੰਮਦਿਆਂ ਨੂੰ ਫੋਨ ਚਾਹੀਦੇ ਇਹਨੂੰ। ਨਿੱਕੇ ਨਿੱਕੇ ਨਿਆਣਿਆਂ ਨੂੰ ਫੋਨਾਂ ਦੀ ਆਖਰ ਆਈ ਆ। ਵੇਖ।
ਥੋੜਾ ਕਾਰਟੂਨ।
ਵੇਖ ਹੱਥ ਮਾਰਦਾ।
ਥੋੜਾ ਕਾਰਟੂਨ ਵੇਂਹਦਾ ਰਾਤ ਨੂੰ।
ਆਪਣੇ ਵੱਲੋਂ ਚਲਾਉਂਦਾ ਈ ਉਹ।
ਏ ਆ ਕੀ ਲਾਤਾ? ਆ ਵੀ ਏਦਾਂ ਖੋਲ੍ਹੀ ਦਾ। ਆ ਯੂਟਿਊਬ ਖੁੱਲ੍ਹ ਗਿਆ।
ਇੱਧਰ ਆ ਗਈ ਸੁਮਨਦੀਪ ਕੌਰ। ਸੁਮਨ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਠੀਕ ਠਾਕ ਜੇ?
ਕੀ ਹਾਲ ਚਾਲ ਆ?
ਬਸ ਵਧੀਆ, ਤੁਸੀਂ ਸੁਣਾਓ? ਹਾਂਜੀ।
ਇਹ ਕੁੜੀ ਹੁਣ ਪੇਕਿਆਂ ਤੋਂ ਆਈ ਆ ਤੇ ਜੀ ਨੀ ਲੱਗਣ ਡਿਆ ਹੁਣ ਇਹਦਾ। ਹੈਂ?
ਅਸੀਂ ਵੇਖ ਕੇ ਆਏ ਵਿਆਹ, ਸ਼ੁਭਦੀਪ ਦੇ ਨਾਨਕੇ ਗਏ ਸੀ। ਸ਼ੁਭਦੀਪ ਦੀ ਮਾਸੀ ਦਾ ਵਿਆਹ ਸੀਗਾ।
ਆਹੋ।
ਸ਼ੁਭਦੀਪ?
ਸ਼ੁਭ ਦੀ ਮਾਸੀ ਦਾ ਵਿਆਹ ਸੀ ਤੇ ਸ਼ੁਭ ਹੁਣ ਆਣ ਕੇ ਚੀਕਣ ਡਿਆ ਵਾ, ਉੱਥੋਂ ਰੌਣਕ ਚੋਂ ਆਇਆ।
ਹੁਣ ਇਹਦਾ ਜੀ ਨਹੀਂ ਲੱਗਣ ਡਿਆ ਤੇ ਰੋਈ ਜਾਣ ਡਿਆ।
ਆਹੋ। ਤੇ ਜੀ ਤੇ ਤੇਰਾ ਵੀ ਨਹੀਂ ਲੱਗਣ ਡਿਆ।
ਹੁੰਦਾ ਹੀ ਆ ਫਿਰ, ਤੁਹਾਨੂੰ ਪਤਾ ਹੀ ਆ, ਹੁਣ ਪੇਕਿਆਂ ਤੋਂ ਆਈਏ ਤੇ ਫਿਰ ਜੀ ਨਹੀਂ ਲੱਗਦਾ।
ਆਹੋ, ਇਹ ਤੇ ਗੱਲ ਹੈ।
ਇੱਕ ਦੋ ਦਿਨ ਤੇ ਅਜੇ ਹੋਣਾ ਹੀ ਆ ਏਦਾਂ। ਤੇ ਟੋਪੀ ਪਾ ਲਓ, ਠੰਡ ਬੜੀ ਆ।
ਬਾਹਰ ਨਹੀਂ।
ਸ਼ੁਭੇ, ਜੀ ਲੱਗਾ ਕਿ ਨਹੀਂ ਲੱਗਾ?
ਸ਼ੁਭ, ਜੀ ਲੱਗਾ?
ਜੀ ਲੱਗਾ?
ਨਹੀਂ ਲੱਗਾ।
ਜੀ ਲੱਗਾ? ਦੀਦੀ ਦੀ ਯਾਦ ਆਉਂਦੀ? ਦੀਦੀ ਤੇ ਭਾਵੇਂ ਲਾਣ ਲੱਗੇ ਅੱਜ।
ਆਹੋ।
ਦੀਦੀ ਇਹਦੇ ਮਾਮੇ ਦੀ ਕੁੜੀ ਤਨੂ।
ਮਾਮੀ ਦਾ ਵੀ ਨਹੀਂ ਲੱਗਣਾ, ਮਾਮੂ ਦਾ ਵੀ ਨਹੀਂ ਲੱਗਣਾ।
ਉਹਨਾਂ ਦਾ ਵੀ ਨਹੀਂ ਲੱਗਣਾ ਅੱਜ।
ਅਸੀਂ ਡਰਦੇ ਸੀ ਕਿ ਇਹਦਾ ਜੀ ਨਹੀਂ ਲੱਗਣਾ, ਪਰ ਇਹਦਾ ਲੱਗ ਗਿਆ ਸੀਗਾ।
ਆਹੋ ਨਾ, ਸਾਨੂੰ ਇਹ ਡਰ ਸੀ ਭਈ ਇਹਦਾ ਨਾ ਲੱਗੇ ਉੱਥੇ ਜਾ ਕੇ, ਪਰ ਇਹਦਾ ਲੱਗ ਗਿਆ।
ਮੈਂ ਇਹਨੇ ਸਾਨੂੰ ਵਿਆਹ ਵੀ ਨਹੀਂ ਚੱਜ ਨਾਲ ਵੇਖਣ ਦੇਣਾ, ਸਾਨੂੰ ਲੱਗਦਾ ਰਾਤ ਹੀ ਆਉਣਾ ਪੈਣਾ।
ਤੇ ਪਰ ਇਹ ਤੇ ਜਵਾਨ ਜੀ ਨੂੰ ਪਰਵਾਹ ਹੀ ਨਹੀਂ ਰਹੀ ਉੱਥੇ ਕੋਈ। ਅਜੇ ਇੱਥੇ ਸਗੋਂ ਕਿਸੇ ਵੇਲੇ ਅੜ ਜਾਂਦਾ, ਪਰ ਉੱਥੇ ਤੇ ਮਾਸਾ ਵੀ ਨਹੀਂ ਰੋਇਆ।
ਚੰਗਾ ਤਾਂ ਅਸੀਂ ਕਿਤੇ ਖੜਿਆ ਨਹੀਂ ਨਾ, ਤਾਂ ਸਾਨੂੰ ਡਰ ਜਿਹਾ ਸੀਗਾ। ਪਤਾ ਨਹੀਂ ਕਿਉਂ ਨਹੀਂ ਜੀ ਲੱਗੇ ਜਾਂ ਨਾ ਲੱਗੇ।
ਆਹੋ।
ਪਰ ਹੁਣ ਸਾਨੂੰ ਹੋ ਗਿਆ ਵੀ ਇਹਨੇ ਰਹਿਣ ਡੈ ਪੈਣਾ, ਕੋਈ ਗੱਲ ਨਹੀਂ। ਬਾਏ ਕਰਨ ਡਿਆ। ਬਾਏ।
ਕਿਹਨੂੰ ਬਾਏ ਕਰਦਾ?
ਭੂਈਆਂ ਨੂੰ।
ਬਾਏ ਕਿਹਨੂੰ ਕਰਦਾ?
ਆਪਣੀਆਂ ਭੂਈਆਂ ਨੂੰ ਬਾਏ ਕਰਨ ਡਿਆ। ਸ਼ੁਭਦੀਪ, ਗੱਲ ਸੁਣਾ ਦੋ।
ਗੱਲ ਸੁਣਾਊਂਗਾ ਜੇ ਰੁਕ ਜਾ ਬਸ ਸਾਲ ਕੁ। ਫੇਰ ਗੱਲਾਂ ਇਹਨੇ ਕਰਿਆ ਕਰਨੀਆਂ।
ਸ਼ੁਭਦੀਪ ਦੀਆਂ ਗੱਲਾਂ ਕਿੱਦਾਂ ਜਿਵੇਂ ਲਹੂ ਹੁਣੇ ਹੀ ਨਿਕਲ ਆਉਣਾ ਨਾ।
ਫੁੱਟ ਗਈਆਂ ਨਾ। ਨਿਆਣਿਆਂ ਦੀਆਂ ਗੱਲਾਂ ਪਤਾ ਨਹੀਂ ਕਿਉਂ ਫੁੱਟਦੀਆਂ ਸਿਆਲ 'ਚ, ਸਾਰੇ ਨਿਆਣਿਆਂ ਦੀਆਂ ਵਾ। ਗੁਰਕੀਰਤ ਦੀਆਂ ਵੀ ਸੀਗੀਆਂ।
ਆਹੋ, ਉਹਨਾਂ ਦੀਆਂ ਵੀ ਸੀ, ਤਨੂ ਦੀਆਂ ਵੀ, ਪਰ ਇਹਦੀਆਂ ਕੁਝ ਜ਼ਿਆਦਾ ਹੀ ਆ।
ਵੀ ਇਹ ਤਾਂ ਫਿਰ ਪਹਿਲਾ ਸਿਆਲ ਆ ਨਾ ਜੇ, ਤੇ ਸਕਿਨ ਇਹਦੀ ਨਾਜ਼ੁਕ ਵਾ।
ਆਹੋ, ਇਹ ਵੀ ਹੁੰਦਾ ਏ।
ਕੂਲੀ ਜਿਹੀ ਸਕਿਨ ਵਾ। ਇਹ ਕਰਕੇ ਆ।
ਰੰਗ ਵੀ ਕਾਲਾ ਹੋ ਗਿਆ ਅੱਗੇ ਨਾਲੋਂ।
ਆਹੋ, ਹੋਇਆ ਅੱਗੇ ਨਾਲੋਂ। ਕੋਈ ਨਹੀਂ, ਹੋ ਜਾਊ ਸਾਫ਼। ਰੰਗ ਤੇ ਬਦਲਦੇ ਰਹਿੰਦੇ, ਕੋਈ ਗੱਲ ਨਹੀਂ।
ਆਹੋ। ਨਹੀਂ, ਹੋ ਤੇ ਜਾਊਗਾ ਓਦਾਂ, ਪਰ ਹੈ ਨਹੀਂ ਨਾ ਫਰਕ ਪਿਆ ਅੱਗੇ ਨਾਲੋਂ।
ਬਾਕੀ ਇਹ ਆ ਵੀ ਮੈਂ ਦੱਸਣ ਡਿਆ ਸੀ, ਮੈਂ ਕਿਹਾ ਵੀਡੀਓ ਅਸੀਂ ਕਿਉਂ ਨਹੀਂ ਪਾਈਆਂ।
ਹਾਂ।
ਵੀਡੀਓ ਇਸੇ ਕਰਕੇ ਅਸੀਂ ਨਹੀਂ ਪਾਉਣ ਡੇ ਵੀ ਉਹ ਠੰਡ ਬੜੀ ਸੀ ਪਹਿਲਾਂ, ਤੁਹਾਨੂੰ ਪਤਾ ਹੀ ਆ। ਤੇ
ਸ਼ੁਭਦੀਪ ਬਹਿੰਦਾ ਨਹੀਂ ਹੈਗਾ, ਇਹ ਹੁੰਦਾ ਵੀ ਮੈਨੂੰ ਵੀ ਨਾਲ ਲੈ ਕੇ ਤੁਰੋ।
ਆਹੋ।
ਫੇਰ ਇਹਦੇ ਕਾਰਨ ਥੋੜਾ
ਇਹ ਹੁਣ ਬਹੁਤ ਤੰਗ ਕਰਦਾ, ਸ਼ੈਤਾਨ ਬੜਾ ਹੋ ਗਿਆ ਏ।
ਆਹੋ।
ਇਹਨੂੰ ਫਿਰ ਹੁੰਦਾ ਠੰਡ 'ਚ ਮੈਨੂੰ ਨਾਲ ਹੀ ਲਈ ਫਿਰੋ ਤੇ ਫਿਰ ਔਖਾ ਜਿਹਾ ਹੋ ਜਾਂਦਾ ਸੀ। ਹੁਣ ਧੁੱਪਾਂ ਲੱਗਣ ਡੈ ਪਈਆਂ ਤੇ ਇੱਕ ਸਾਨੂੰ ਇੱਕ ਵਿਆਹ ਲੰਘ ਗਿਆ, ਇੱਕ ਰਹਿ ਗਿਆ ਬਸ। ਜਿੱਦਾਂ ਤੁਹਾਨੂੰ ਦੱਸਿਆ
ਦੋ ਵਿਆਹ ਸੀਗੇ ਤੇ ਕੋ ਠੰਡ ਬੜੀ ਸੀਗੀ, ਸ਼ੁਭ ਦੇ ਕਾਰਨ ਵੀ ਨਹੀਂ ਬਣੀਆਂ ਸਾਡੇ ਕੋਲ। ਤੇ ਹੁਣ ਚਲੋ ਇੱਕ ਵਿਆਹ ਰਹਿ ਗਿਆ, ਉਹ ਵੇਖ ਕੇ ਤੇ ਹੁਣ ਕੋਈ
ਹਾਂ, ਬਣਾਵਾਂਗੇ ਕੋਈ ਨਹੀਂ, ਹੁਣ ਧੁੱਪਾਂ ਧਾਪਾਂ ਲੱਗਣ ਡੈ ਪੈਣੀਆਂ।
ਹਾਂਜੀ।
ਡੈ ਪੈਣੀਆਂ ਕੀ, ਡੈ ਹੀ ਪਈਆਂ, ਲੱਗ ਪਈਆਂ।
ਹਾਂ, ਲੱਗਣ ਡੈ ਪਈਆਂ ਹੁਣ, ਕੋਈ ਗੱਲ ਨਹੀਂ।
ਕਰਾਂਗੇ ਕੰਮ ਸ਼ੁਰੂ, ਕਰਨਾ ਤੇ ਪੈਣਾ ਹੀ ਆ।
ਆਹੋ।
ਤੇ ਹੁਣ ਬੜੇ ਦਿਨ ਹੋ ਗਏ ਸੀ, ਸਾਡੇ ਕੋਲ ਵਲੌਗ ਵੀ ਨਹੀਂ ਪਿਆ, ਵੀਡੀਓ ਵੀ ਨਹੀਂ ਪਈ ਕੋਈ। ਮੈਂ ਚੱਲ ਅੱਜ ਵਲੌਗ ਹੀ ਪਾਉਨੇ ਬਣਾ ਕੇ। ਤੇ ਬਾਕੀ ਚਲੋ ਕੋਈ ਨਹੀਂ, ਕਰਦੇ ਕੰਮ ਸ਼ੁਰੂ, ਮਿਲਦੇ ਤੁਹਾਨੂੰ ਫੇਰ। ਤੇ ਆਹੋ।
ਬਹੁਤ ਛੇਤੀ ਮਿਲਾਂਗੇ। ਹਾਂ, ਇੱਕ ਸ਼ੁਭਦੀਪ ਵਾਲ ਕਿਤੇ ਪੁੱਟ।
ਇੱਕ ਇਹ ਵਾਲ ਬੜੇ ਪੁੱਟਦਾ, ਇਹਦੇ ਤੇ ਸਟ੍ਰੇਟ ਕਰ ਛੱਡੇ ਇਹਨੇ ਵਿਆਹ ਦੇ ਵਿੱਚ। ਇਹਨੇ ਉਹਦਾ ਗੰਜੀ ਕਰ ਦੇਣਾ ਇਹਨੂੰ ਲੱਗਦਾ।
ਸੱਚੀ ਗੱਲ, ਬੜਾ ਫਰਕ ਪੈ ਗਿਆ ਵਾ, ਕਿੱਦਾਂ ਝਾੜ ਹੀ ਦਿੱਤੇ ਇਹਨੇ ਪੁੱਟ ਪੁੱਟ ਕੇ ਹੀ।
ਅੱਗੇ ਕਿਹੜੇ ਬੜੇ ਸੀ?
ਨਹੀਂ, ਹੈਗੇ ਸੀ, ਚੱਲ ਜਿੰਨੇ ਵੀ ਗੁਜ਼ਾਰੇ ਵਿਚਾਰੇ ਜੋਗੇ। ਤੇ ਹੁਣ ਪੁੱਟ ਲੈਂਦਾ ਏ, ਫੜ ਫੜ ਕੇ ਤੇ ਖਿੱਚੀ ਜਾਂਦਾ ਤੇ ਉਹ ਫਿਰ ਲੱਥਦੇ ਜਾਂਦੇ ਆ।
ਚਲੋ ਠੀਕ ਹੈ ਜੀ, ਚੰਗਾ ਫਿਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮਿਲਦੇ ਤੁਹਾਨੂੰ ਫੇਰ ਕਿਸੇ ਵਲੌਗ 'ਚ।
ਹਾਂਜੀ।
ਤੇ ਫੇਰ ਜਾਂ ਤੇ ਕੋਈ ਸਟੋਰੀ ਕਰਦੇ ਸ਼ੁਰੂ। ਤੇ ਚੰਗਾ, ਸਤਿ ਸ੍ਰੀ ਅਕਾਲ, ਮਿਹਰਬਾਨੀ, ਸ਼ੁਕਰੀਆ।
ਬਾਏ ਕਰ ਦਿਓ, ਬਾਏ ਕਰ ਦਿਓ, ਬਾਏ ਕਰ ਦਿਓ।
ਧੰਨਵਾਦ।
ਬਾਏ।